ਪੁਲਿਸ ਦੇ ਵੱਲੋਂ ਇੱਕ ਘਰ ਦੇ ਵਿੱਚ ਖੁਦਾਈ ਕੀਤੀ ਜਾਂਦੀ ਹੈ। ਉਸ ਘਰ ਦੇ ਵਿੱਚ ਕੁਝ ਦੰਦ ਤੇ ਇਨਸਾਨੀ ਹੱਡੀਆਂ, ਸਾੜੀਆਂ ਤੇ ਇਸ ਤੋਂ ਇਲਾਵਾ ਅਲੱਗ-ਅਲੱਗ ਤਰ੍ਹਾਂ ਦੇ ਬੈਗ ਵਗੈਰਾ ਮਿਲਦੇ ਨੇ। ਪਹਿਲਾਂ ਤਾਂ ਪੁਲਿਸ ਨੂੰ ਲੱਗਿਆ ਕਿ ਇਸ ਘਰ ਦੇ ਵਿੱਚ 70 ਸਾਲਾਂ ਦਾ ਇੱਕ ਇਨਸਾਨ ਰਹਿੰਦਾ, ਉਸ ਦੇ ਦੁਆਰਾ ਕੀ ਕੀਤਾ ਗਿਆ ਹੋਊ। ਪਰ ਜਦੋਂ ਅਸਲ ਸੱਚਾਈ ਸਾਹਮਣੇ ਆਈ ਤੇ ਹੋਰ ਜ਼ਿਆਦਾ ਖੁਦਾਈ ਉੱਥੇ ਕੀਤੀ ਜਾਂਦੀ ਹੈ ਤਾਂ ਅਲੱਗ-ਅਲੱਗ ਲੋਕਾਂ ਦੇ ਕੰਕਾਲ ਉਸ ਜਗ੍ਹਾ ਤੋਂ ਮਿਲਦੇ ਨੇ, ਉਸ ਘਰ ਦੇ ਵਿੱਚ ਦਫਨ। ਤੇ ਉਸ ਤੋਂ ਬਾਅਦ ਖੁਦਾਈ ਸ਼ੁਰੂ ਕੀਤੀ ਜਾਂਦੀ ਹੈ ਇਸ ਘਰ ਦੇ ਬਾਹਰ ਦੇ ਇਲਾਕੇ ਦੀ। ਤੇ ਉਸ ਤੋਂ ਇਲਾਵਾ ਇਸ ਇਲਾਕੇ ਦੇ ਵਿੱਚ GPR ਮਸ਼ੀਨਾਂ ਤੱਕ ਲਿਆਂਦੀਆਂ ਗਈਆਂ ਤੇ ਉਹਨਾਂ ਦੇ ਨਾਲ ਵੀ ਇਹਨਾਂ ਇਲਾਕਿਆਂ ਦੇ ਵਿੱਚ ਕੰਕਾਲਾਂ ਦੀ ਖੋਜ ਹਾਲੇ ਵੀ ਜਾਰੀ ਆ। ਪਰ ਇਹ ਸਭ ਦੇ ਪਿੱਛੇ ਸੀ ਇੱਕ 70 ਸਾਲਾਂ ਦਾ ਇਨਸਾਨ, ਜਿਸ ਦੇ ਬਾਰੇ ਵਿੱਚ ਕੋਈ ਸੋਚ ਵੀ ਨਹੀਂ ਸੀ ਸਕਦਾ ਕਿ ਇਹ ਬੰਦਾ ਕੋਈ ਸੀਰੀਅਲ ਕਿਲਰ ਹੋ ਸਕਦਾ। ਮੈਥਿਊ ਉਰਫ ਜੈਨੰਮਾ ਨਾਂ ਦੀ ਇੱਕ ਔਰਤ, ਜੋ ਕਿ ਕੇਰਲਾ ਦੇ ਵਿੱਚ ਰਹਿਣ ਵਾਲੀ ਸੀ, ਉਹ ਅਚਾਨਕ ਹੀ ਘਰ ਦੇ ਵਿੱਚੋਂ ਗਾਇਬ ਹੋ ਜਾਂਦੀ ਹੈ। ਇਸ ਦੀ ਉਮਰ 45 ਤੋਂ ਲੈ ਕੇ 50 ਦੇ ਵਿਚਕਾਰ ਦੀ ਸੀ। ਤਾਂ ਫਿਰ ਉਸ ਤੋਂ ਬਾਅਦ ਪਰਿਵਾਰ ਵਾਲਿਆਂ ਦੇ ਦੁਆਰਾ ਪੁਲਿਸ ਸਟੇਸ਼ਨ ਦੇ ਵਿੱਚ ਮਿਸਿੰਗ ਰਿਪੋਰਟ ਲਿਖਵਾਈ ਜਾਂਦੀ ਹੈ, ਪਰ ਪੁਲਿਸ ਦੇ ਦੁਆਰਾ ਜ਼ਿਆਦਾ ਕੁਝ ਕੀਤਾ ਨਹੀਂ ਜਾਂਦਾ। ਪਰਿਵਾਰ ਵਾਲੇ ਪੁਲਿਸ ਸਟੇਸ਼ਨ ਦੇ ਵਿੱਚ ਬਾਰ-ਬਾਰ ਜਾਂਦੇ, ਪਰ ਪੁਲਿਸ ਦੇ ਦੁਆਰਾ ਕੋਈ ਵੀ ਜਵਾਬ ਉੱਥੇ ਨਹੀਂ ਸੀ ਦਿੱਤਾ ਜਾਂਦਾ। ਇਸ ਤੋਂ ਬਾਅਦ ਉਸ ਦੇ ਪਰਿਵਾਰ ਵਾਲਿਆਂ ਦੇ ਦੁਆਰਾ ਅੱਕ ਕੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਜਾਂਦਾ ਤੇ ਹਾਈ ਕੋਰਟ ਦੇ ਵਿੱਚ ਉਸਦੇ ਭਰਾਵਾਂ ਦੇ ਦੁਆਰਾ ਕਿਹਾ ਜਾਂਦਾ ਕਿ ਸਾਡੀ ਭੈਣ ਦੀ ਉਮਰ 40-45 ਸਾਲ ਆ ਤੇ ਉਹ ਪਿਛਲੇ ਕਈ ਮਹੀਨਿਆਂ ਤੋਂ ਗਾਇਬ ਆ, ਪਰ ਪੁਲਿਸ ਸਾਡੀ ਕੁਝ ਵੀ ਨਹੀਂ ਸੁਣ ਰਹੀ। ਉਸ ਤੋਂ ਬਾਅਦ ਹਾਈ ਕੋਰਟ ਦੇ ਦੁਆਰਾ ਇਸ ਕੇਸ ਦੇ ਵਿੱਚ ਇੰਟਰਫੇਅਰੈਂਸ ਕੀਤਾ ਜਾਂਦਾ ਤੇ ਹਾਈ ਕੋਰਟ ਦੇ ਕਹਿਣ ਦੇ ਉੱਤੇ ਇਸ ਪੂਰੇ ਕੇਸ ਨੂੰ ਕ੍ਰਾਈਮ ਬ੍ਰਾਂਚ ਨੂੰ ਸੌਂਪ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਉਸ ਦੀ ਤਲਾਸ਼ ਸ਼ੁਰੂ ਕੀਤੀ ਜਾਂਦੀ ਆ। ਹੁਣ ਤੱਕ ਉਸ ਨੂੰ ਗਾਇਬ ਹੋਏ ਲਗਭਗ 4-5 ਮਹੀਨੇ ਦਾ ਸਮਾਂ ਹੋ ਚੁੱਕਿਆ ਸੀ, ਪਰ ਫਿਰ ਵੀ ਪੁਲਿਸ ਦੇ ਦੁਆਰਾ ਅਲੱਗ-ਅਲੱਗ ਕੜੀਆਂ ਜੋੜਨੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਤੇ ਇਸ ਤੋਂ ਬਾਅਦ ਜਿਸ ਸਮੇਂ ਜੈਨੰਮਾ ਗਾਇਬ ਹੋਈ ਸੀ, ਉਸੇ ਸਮੇਂ ਤੋਂ ਲੈ ਕੇ ਉਸਦੇ ਮੋਬਾਈਲ ਫੋਨ ਦੀ ਟਰੇਸਿੰਗ ਸ਼ੁਰੂ ਕਰ ਦਿੱਤੀ ਗਈ। ਜਦੋਂ ਇਹ ਮੋਬਾਈਲ ਫੋਨ ਦੇ ਨੰਬਰ ਨੂੰ ਟਰੇਸ ਕੀਤਾ ਗਿਆ ਤਾਂ ਪਤਾ ਲੱਗਿਆ ਕਿ ਦਸੰਬਰ ਦੇ ਵਿੱਚ ਜਦੋਂ ਉਹ ਗਾਇਬ ਹੋਈ ਸੀ, ਉਸੇ ਵਕਤ ਹੀ ਉਸਦਾ ਮੋਬਾਈਲ ਫੋਨ ਵੀ ਜਿਹੜਾ ਉਹ ਬੰਦ ਹੋ ਗਿਆ ਸੀ, ਸਵਿਚ ਆਫ ਹੋ ਗਿਆ ਸੀ। ਪਰ ਜਦੋਂ ਪੁਲਿਸ ਨੇ ਹੋਰ ਜਾਂਚ ਕੀਤੀ ਤਾਂ ਪਤਾ ਲੱਗਿਆ ਕਿ ਉਸਦੇ ਗਾਇਬ ਹੋਣ ਤੋਂ ਠੀਕ 2 ਮਹੀਨੇ ਬਾਅਦ ਫਰਵਰੀ 2025 ਦੇ ਵਿੱਚ ਉਸਦਾ ਮੋਬਾਈਲ ਨੰਬਰ ਦੁਬਾਰਾ ਤੋਂ ਔਨ ਹੋਇਆ ਸੀ। ਔਰ ਇਤਫਾਕਨ ਜਿਸ ਜਗ੍ਹਾ ਦੇ ਉੱਤੇ ਉਸਦਾ ਮੋਬਾਈਲ ਨੰਬਰ ਦਸੰਬਰ ਦੇ ਵਿੱਚ ਬੰਦ ਹੋਇਆ ਸੀ, ਫਰਵਰੀ ਦੇ ਵਿੱਚ ਵੀ ਉਸੇ ਲੋਕੇਸ਼ਨ ਦੇ ਉੱਤੇ ਉਹ ਦੁਬਾਰਾ ਤੋਂ ਔਨ ਹੁੰਦਾ। ਤੇ ਇਹ ਜੈਨੰਮਾ ਦੇ ਘਰ ਤੋਂ ਠੀਕ 47 ਕਿਲੋਮੀਟਰ ਦੂਰ ਪੰਜੀਪੁਰਮ ਇਲਾਕੇ ਦੇ ਵਿੱਚ ਸੀ ਤੇ ਇਹ ਇਕਲੌਤਾ ਹੀ ਘਰ ਇਸ ਜਗ੍ਹਾ ਦੇ ਉੱਤੇ ਸੀ ਤੇ ਬਹੁਤ ਜ਼ਿਆਦਾ ਵੱਡੀ ਪ੍ਰਾਪਰਟੀ ਦੇ ਵਿੱਚ ਵੀ ਫੈਲਿਆ ਹੋਇਆ ਸੀ। ਤੇ ਇਹ ਘਰ ਸੀ ਸੈਬੈਸਟੀਅਨ ਨਾਂ ਦੇ ਇੱਕ ਆਦਮੀ ਦਾ। ਤੇ ਸੈਬੈਸਟੀਅਨ ਅਸਲ ਦੇ ਵਿੱਚ ਪ੍ਰਾਪਰਟੀ ਡੀਲਿੰਗ ਦਾ ਕੰਮ ਕਰਦਾ ਸੀ ਤੇ ਇਸ ਦੀ ਉਮਰ ਲਗਭਗ 68 ਸਾਲ ਦੇ ਕਰੀਬ ਸੀ। ਤੇ ਪੁਲਿਸ ਦੇ ਦੁਆਰਾ ਜਿਉਂ ਹੀ ਇਸ ਤੋਂ ਪੁੱਛਿਆ ਜਾਂਦਾ ਕਿ ਇਹ ਗੱਲ ਆ, ਜੈਨੰਮਾ ਨਾਂ ਦੀ ਔਰਤ ਨੂੰ ਤੁਸੀਂ ਜਾਣਦੇ ਹੋ, ਤਾਂ ਇਸ ਦੇ ਦੁਆਰਾ ਹਰ ਇੱਕ ਚੀਜ਼ ਤੋਂ ਮੁੱਕਰ ਜਾਇਆ ਜਾਂਦਾ ਕਿ ਮੈਂ ਜੈਨੰਮਾ ਨੂੰ ਵੀ ਨਹੀਂ ਜਾਣਦਾ ਤੇ ਮੈਨੂੰ ਨਹੀਂ ਪਤਾ ਕਿ ਮੇਰੇ ਘਰ ਦੇ ਵਿੱਚ ਇਸ ਫੋਨ ਦੀ ਲੋਕੇਸ਼ਨ ਕਿਵੇਂ ਆ ਗਈ। ਪਰ ਹੁਣ ਸੈਬੈਸਟੀਅਨ ਪੁਲਿਸ ਦੀ ਨਜ਼ਰ ਦੇ ਵਿੱਚ ਆ ਚੁੱਕਿਆ ਸੀ ਤਾਂ ਪੁਲਿਸ ਦੇ ਦੁਆਰਾ ਉਸ ਦਾ ਟਰੈਕ ਰਿਕਾਰਡ ਆ ਜਿਹੜਾ ਉਹ ਖੰਗਾਲਣਾ ਸ਼ੁਰੂ ਕਰ ਦਿੱਤਾ ਜਾਂਦਾ। ਤਾਂ ਉਸ ਤੋਂ ਬਾਅਦ ਪੁਲਿਸ ਦੀ ਨਜ਼ਰ ਇੱਕ FIR ਤੇ ਪੈਂਦੀ ਹੈ, ਜੋ ਕਿ ਇੱਕ ਬਿੰਦੂ ਨਾਂ ਦੀ 45 ਕੁ ਸਾਲ ਦੀ ਔਰਤ ਦਾ ਸੀ। ਤੇ ਇਸ FIR ਦੇ ਵਿੱਚ ਲਿਖਿਆ ਹੋਇਆ ਸੀ ਕਿ ਇਹ ਔਰਤ ਸੈਬੈਸਟੀਅਨ ਨੂੰ ਹੀ ਮਿਲੀ ਸੀ ਆਖਰੀ ਵਾਰ ਕਿਸੇ ਪ੍ਰਾਪਰਟੀ ਦੇ ਮਾਮਲੇ ਦੇ ਵਿੱਚ, ਜਿਸ ਦੇ ਵਿੱਚ ਸੈਬੈਸਟੀਅਨ ਦੇ ਦੁਆਰਾ ਫਰਾਡ ਕੀਤਾ ਗਿਆ ਸੀ। ਤੇ ਉਸ ਤੋਂ ਬਾਅਦ ਇਸੇ ਮਾਮਲੇ ਦੇ ਵਿੱਚ ਉਹ ਸੈਬੈਸਟੀਅਨ ਨੂੰ ਮਿਲਦੀ ਹੈ ਬਿੰਦੂ ਨਾਂ ਦੀ ਔਰਤ, ਤੇ ਉਸ ਤੋਂ ਬਾਅਦ ਉਹ ਗਾਇਬ ਹੋ ਗਈ। ਉਸ ਤੋਂ ਬਾਅਦ ਉਸ ਦਾ ਕੁਝ ਪਤਾ ਹੀ ਨਹੀਂ ਲੱਗਿਆ ਕਿ ਉਹ ਗਈ ਕਿੱਥੇ। ਹੁਣ ਦੋ ਔਰਤਾਂ ਗਾਇਬ ਹੋ ਚੁੱਕੀਆਂ ਸੀ ਤੇ ਦੋਨਾਂ ਦੇ ਗਾਇਬ ਹੋਣ ਦੇ ਪਿੱਛੇ ਇੱਕੋ ਹੀ ਆਦਮੀ, ਜਿਹਦਾ ਨਾਮ ਸੀ ਸੈਬੈਸਟੀਅਨ, 68 ਸਾਲ ਦੀ ਉਮਰ ਦਾ। ਹੁਣ ਪੁਲਿਸ ਨੂੰ ਪੱਕਾ ਯਕੀਨ ਵੀ ਹੋ ਚੁੱਕਿਆ ਸੀ ਤੇ ਇਸ ਦੇ ਪਿੱਛੇ ਕੁਝ ਨਾ ਕੁਝ ਗੜਬੜ ਵੀ ਨਜ਼ਰ ਆ ਰਹੀ ਸੀ। ਜਦੋਂ ਪੁਲਿਸ ਨੂੰ ਸ਼ੱਕ ਹੋਇਆ ਤਾਂ ਪੁਲਿਸ ਦੇ ਦੁਆਰਾ ਕੋਰਟ ਤੋਂ ਆਰਡਰ ਲੈਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਸਿੱਧਾ ਉਸਦੇ ਘਰ ਦੇ ਵਿੱਚ ਪਹੁੰਚਦੀ ਆ ਪੁਲਿਸ ਤਲਾਸ਼ੀ ਲੈਣ ਦੇ ਲਈ। ਆਪਦੇ ਨਾਲ ਬੁਲਡੋਜ਼ਰ, ਮਜ਼ਦੂਰ ਸਭ ਕੁਝ ਲੈ ਕੇ ਜਾਂਦੇ ਨੇ ਤੇ ਉਸਦੇ ਘਰ ਦੇ ਵਿੱਚ ਜਾ ਪਹੁੰਚਦੇ ਨੇ। ਘਰ ਦੇ ਵਿੱਚ ਜਦੋਂ ਹੀ ਖੁਦਾਈ ਸ਼ੁਰੂ ਕੀਤੀ ਜਾਂਦੀ ਹੈ, ਅਲੱਗ-ਅਲੱਗ ਜਗ੍ਹਾਵਾਂ ਦੇ ਵਿੱਚ ਟੋਇਆਂ ਦੇ ਵਿੱਚ ਪੁਲਿਸ ਨੂੰ ਇਨਸਾਨੀ ਦੰਦ, ਹੱਡੀਆਂ ਵਗੈਰਾ, ਔਰਤਾਂ ਦੀਆਂ ਸਾੜੀਆਂ ਤੇ ਹੋਰ ਕੱਪੜੇ ਵਗੈਰਾ, ਪਰਸ ਵਗੈਰਾ ਮਿਲਦੇ ਨੇ ਤਾਂ ਪੁਲਿਸ ਨੂੰ ਸ਼ੱਕ ਹੋਰ ਵੀ ਗਹਿਰਾ ਜਾਂਦਾ। ਪੁਲਿਸ ਦੇ ਦੁਆਰਾ ਸੈਬੈਸਟੀਅਨ ਨੂੰ ਚੱਕਿਆ ਜਾਂਦਾ। ਹੁਣ ਪੁਲਿਸ ਵੀ ਇਹ ਗੱਲ ਦੇ ਵਿੱਚ ਕਨਫਿਊਜ਼ਨ ਦੇ ਵਿੱਚ ਸੀ ਕਿ ਸੈਬੈਸਟੀਅਨ ਦੇ ਦੁਆਰਾ ਇਹ ਕੁਝ ਕੀਤਾ ਵੀ ਗਿਆ ਜਾਂ ਨਹੀਂ, ਕਿਉਂਕਿ ਉਸ ਦੀ ਉਮਰ ਲਗਭਗ 70 ਸਾਲ ਦੇ ਕਰੀਬ ਪਹੁੰਚ ਚੁੱਕੀ ਸੀ ਔਰ ਅਜਿਹੀ ਉਮਰ ਦੇ ਵਿੱਚ ਕੋਈ ਅਜਿਹਾ ਇਨਸਾਨ ਅਜਿਹਾ ਕਰੇ, ਇਹ ਹੋ ਹੀ ਨਹੀਂ ਸਕਦਾ। ਤਾਂ ਦੂਸਰੇ ਪਾਸੇ ਪੁਲਿਸ ਦੇ ਦੁਆਰਾ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਆ ਪੁਲਿਸ ਸਟੇਸ਼ਨ ਦੇ ਵਿੱਚ ਲਿਜਾ ਕੇ, ਪਰ ਉਸ ਦੇ ਨਾਲ ਸਖਤੀ ਵੀ ਨਹੀਂ ਸੀ ਕੀਤੀ ਜਾ ਸਕਦੀ ਕਿਉਂਕਿ ਉਸ ਦੀ ਉਮਰ ਬਹੁਤ ਜ਼ਿਆਦਾ ਵੱਧ ਚੁੱਕੀ ਸੀ। ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਹੋਰ ਛਾਣਬੀਣ ਕੀਤੀ ਜਾਂਦੀ ਹੈ। ਬਿੰਦੂ ਵਾਲੇ ਕੇਸ ਨੂੰ ਹੋਰ ਜ਼ਿਆਦਾ ਖੰਗਾਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਕਿ ਬਿੰਦੂ ਆਖਰੀ ਵਾਰ ਸੈਬੈਸਟੀਅਨ ਨੂੰ ਹੀ ਮਿਲਣ ਦੇ ਲਈ ਘਰ ਦੇ ਵਿੱਚੋਂ ਨਿਕਲੀ ਸੀ। ਤੇ ਫਿਰ ਪੁਲਿਸ ਦੇ ਦੁਆਰਾ ਇਸ ਦੇ ਬਾਰੇ ਵਿੱਚ ਹੋਰ ਜਾਂਚ ਕੀਤੀ ਜਾਂਦੀ ਹੈ ਤਾਂ ਇਸੇ ਦੌਰਾਨ ਪੁਲਿਸ ਦੇ ਸਾਹਮਣੇ ਇੱਕ ਹੋਰ ਕੇਸ ਆਉਂਦਾ, ਜੋ ਕਿ ਅਲੀਸ਼ਾ ਨਾਂ ਦੀ ਇੱਕ ਔਰਤ ਦਾ ਸੀ ਤੇ ਇਹ 2012 ਦਾ ਕੇਸ ਸੀ। ਤੇ ਪਤਾ ਲੱਗਦਾ ਕਿ ਅਲੀਸ਼ਾ ਦਾ ਵੀ ਸੈਬੈਸਟੀਅਨ ਦੇ ਘਰ ਦੇ ਵਿੱਚ ਆਉਣਾ ਜਾਣਾ ਸੀ ਤੇ ਉਹ ਵੀ ਅਚਾਨਕ ਹੀ ਘਰ ਦੇ ਵਿੱਚੋਂ ਗਾਇਬ ਹੋ ਗਈ ਸੀ। ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਆਸ-ਪਾਸ ਦੇ ਇਲਾਕੇ ਦੇ ਵਿੱਚੋਂ ਅਜਿਹੇ ਹੀ ਹੋਰ ਕੇਸਾਂ ਦੀ ਭਾਲ ਸ਼ੁਰੂ ਕੀਤੀ ਜਾਂਦੀ ਹੈ ਜਿਨ੍ਹਾਂ ਦਾ ਪੈਟਰਨ ਬਿਲਕੁਲ ਇਸੇ ਦੇ ਨਾਲ ਮਿਲਦਾ ਹੋਵੇ, ਜਿਵੇਂ ਕਿ ਔਰਤਾਂ 40 ਤੋਂ 50 ਸਾਲ ਦੇ ਵਿਚਕਾਰ ਹੋਣ, ਇਸ ਤੋਂ ਇਲਾਵਾ ਉਹ ਇਸੇ ਇਲਾਕੇ ਦੀਆਂ ਹੋਣ ਤੇ ਗਾਇਬ ਹੋਈਆਂ ਹੋਣ। ਤਾਂ ਇਸੇ ਤਰ੍ਹਾਂ ਦੇ ਕੇਸਾਂ ਦੀ ਛਾਣਬੀਣ ਤੋਂ ਪੁਲਿਸ ਨੂੰ ਇੱਕ ਹੋਰ ਔਰਤ ਦਾ ਪਤਾ ਲੱਗਦਾ, ਸਿੰਧੂ ਨਾਂ ਦੀ ਔਰਤ ਸੀ ਜਿਹੜੀ ਵੀ ਗਾਇਬ ਹੋ ਚੁੱਕੀ ਸੀ। ਤੇ ਆਖਰਕਾਰ ਜਦੋਂ ਪੁਲਿਸ ਦੇ ਦੁਆਰਾ ਜਾਂਚ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਕਿ ਇਸ ਔਰਤ ਦਾ ਸੰਬੰਧ ਵੀ ਜਿਹੜਾ ਉਹ ਸੈਬੈਸਟੀਅਨ ਦੇ ਨਾਲ ਹੀ ਸੀ। ਇਸ ਤੋਂ ਬਾਅਦ ਪੁਲਿਸ ਦੇ ਦੁਆਰਾ GPR system ਲਿਆਂਦਾ ਜਾਂਦਾ ਤੇ ਘਰ ਦੀ ਸਕੈਨਿੰਗ ਸ਼ੁਰੂ ਕਰ ਦਿੱਤੀ ਜਾਂਦੀ ਹੈ। ਗਰਾਊਂਡ ਦੀ ਸਕੈਨਿੰਗ ਕੀਤੀ ਜਾਂਦੀ ਹੈ ਤਾਂ ਤਿੰਨ ਹੋਰ ਜਗ੍ਹਾਵਾਂ ਤੋਂ ਅਲੱਗ-ਅਲੱਗ ਸਕੈਲੇਟਲ ਮਿਲਦੇ ਨੇ, ਹੱਡੀਆਂ ਮਿਲਦੀਆਂ ਨੇ। ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਤੈਅ ਕੀਤਾ ਜਾਂਦਾ ਕਿ ਉਹ ਸਿਰਫ ਘਰ ਦੇ ਵਿੱਚ ਹੀ ਨਹੀਂ, ਘਰ ਤੋਂ ਬਾਹਰ ਵੀ ਜਗ੍ਹਾਵਾਂ ਜਿਹੜੀਆਂ ਉਹਨਾਂ ਦੀ ਵੀ ਤਲਾਸ਼ ਲਊਗੀ। ਤੇ ਉਸ ਤੋਂ ਬਾਅਦ ਬਾਹਰ ਵੀ ਘਰ ਤੋਂ ਜਿਹੜੀ ਇਹ ਤਲਾਸ਼ੀ ਲੈਤੀ ਜਾਂਦੀ ਹੈ। ਘਰ ਦੇ ਬਾਹਰ ਵੀ ਅਲੱਗ-ਅਲੱਗ ਸਾੜੀਆਂ ਤੇ ਹੋਰ ਚੀਜ਼ਾਂ ਮਿਲਦੀਆਂ ਨੇ ਤੇ ਨਾਲ ਹੀ ਕਈ ਕੰਕਾਲ ਵੀ ਮਿਲਦੇ ਨੇ। ਇਸ ਤੋਂ ਬਾਅਦ ਪੁਲਿਸ ਨੂੰ ਇਹ ਤਾਂ ਕਨਫਰਮ ਹੋ ਚੁੱਕਿਆ ਹੈ ਕਿ ਇਹ ਸੀਰੀਅਲ ਕਿਲਿੰਗ ਦਾ ਮਾਮਲਾ। ਤੇ ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਆਸ-ਪਾਸ ਹੀ ਨਹੀਂ ਬਲਕਿ ਹੋਰ ਵੀ ਵੱਡੇ ਏਰੀਏ ਦੇ ਵਿੱਚ ਜਿੰਨੀਆਂ ਵੀ ਔਰਤਾਂ ਜੋ 40 ਤੋਂ 45 ਸਾਲ ਜਾਂ 50 ਸਾਲ ਦੇ ਕਰੀਬ ਨੇ, ਉਹਨਾਂ ਦਾ ਡਾਟਾ ਕਢਵਾਇਆ ਜਾ ਰਿਹਾ ਹੈ। ਜਿਹੜੀਆਂ ਔਰਤਾਂ ਇਕੱਲੀਆਂ ਰਹਿੰਦੀਆਂ ਸੀ ਤੇ ਉਹ ਪਿਛਲੇ 20 ਤੋਂ 25 ਸਾਲ ਦੇ ਵਿਚਕਾਰ ਵਿਚਕਾਰ ਦੇ ਸਮੇਂ ਦੇ ਵਿੱਚ ਗਾਇਬ ਹੋਈਆਂ ਨੇ। ਉਸ ਤੋਂ ਬਾਅਦ ਉਹਨਾਂ ਦੇ ਸਾਰੇ ਮਾਮਲਿਆਂ ਨੂੰ ਫਰੋਲਿਆ ਜਾਊਗਾ ਤੇ DNA test ਦੇ ਥਰੂ ਪਤਾ ਲਗਾਇਆ ਜਾਊ ਕਿ ਕੀ ਇਹ ਔਰਤਾਂ ਉਹੀ ਨੇ ਜਿਹੜੀਆਂ ਉਸ ਸਮੇਂ ਗਾਇਬ ਹੋਈਆਂ ਸੀ। ਪੁਲਿਸ ਨੂੰ ਇਸ ਗੱਲ ਦਾ ਵੀ ਸ਼ੱਕ ਆ ਕਿ ਇੱਥੋਂ ਮਿਲਣ ਵਾਲੀਆਂ ਲਾਸ਼ਾਂ ਜਿਹੜੀਆਂ, ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੋ ਸਕਦੀ ਹੈ। ਇਸ ਤੋਂ ਇਲਾਵਾ ਸੈਬੈਸਟੀਅਨ ਇਸ ਵਕਤ ਪੁਲਿਸ ਅਰੈਸਟ ਦੇ ਵਿੱਚ ਆ, ਪਰ ਹਾਲੇ ਤੱਕ ਉਸ ਦੇ ਦੁਆਰਾ ਮੂੰਹ ਨਹੀਂ ਖੋਲ੍ਹਿਆ ਗਿਆ ਤੇ ਉਸ ਦੇ ਦੁਆਰਾ ਖੁਦ ਨੂੰ ਬੇਕਸੂਰ ਹੀ ਦੱਸਿਆ ਜਾ ਰਿਹਾ ਹੈ। ਪਰ ਇਸ ਵਕਤ ਵੀ ਪੁਲਿਸ ਦਾ ਸਰਚ ਆਪਰੇਸ਼ਨ ਜਾਰੀ ਹੈ ਉਸਦੇ ਘਰ ਦੇ ਵਿੱਚ ਤੇ ਘਰ ਦੇ ਆਸ-ਪਾਸ। ਤੇ ਇਸ ਵਕਤ ਦੀ ਪੁਲਿਸ ਦੇ ਦੁਆਰਾ ਸਬੈਸਟੀਅਨ ਦੇ ਦੁਆਰਾ ਮਾਰੀਆਂ ਗਈਆਂ ਇਹਨਾਂ ਔਰਤਾਂ ਦੀਆਂ ਹੱਡੀਆਂ, ਪਿੰਜਰ ਤੇ ਉਹਨਾਂ ਦੀਆਂ ਲਾਸ਼ਾਂ ਨੂੰ ਬਰਾਮਦ ਕੀਤਾ ਜਾ ਰਿਹਾ ਹੈ। ਸੋ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ ਤੇ ਤੁਹਾਡਾ ਇਸ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸੋ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।